ਇਹਨੂੰ ਇਹ ਕਹਿ ਦਈਏ ਵੀ ਗ੍ਰਨੇਡ ਦਾ ਇੰਨਾ ਹੀ ਇੰਪੈਕਟ ਹੁੰਦਾ ਕਿ ਜਿਹੜੇ ਥੋੜੇ ਦੋ ਚਾਰ ਜਿਹੜੇ ਮਾਰਬਲਸ ਨੇ ਉੱਪਰਲੇ ਸੁਪਰਫੀਸ਼ੀਅਲ, ਉਹ ਡਿਸਟਰਬ ਹੋਇਆ ਉੱਪਰਲਾ ਲੇਅਰ, ਤਾਂ ਉਹਨੂੰ ਆਪਾਂ ਮਤਲਬ ਇਹ ਕਿ- ਕਿਸ ਤਰ੍ਹਾਂ ਗ੍ਰਨੇਡ ਅਟੈਕ ਕਹਿ ਸਕਦੇ, ਜਦੋਂ ਕਿ ਉਹਦੇ ਨਾਲ ਬਿਲਕੁਲ ਦੀਵਾਰ ਹੈ ਜਿਹਦੇ ਤੇ ਪੁਰਾਣਾ ਪੇਂਟ ਹੋਇਆ ਹੋਇਆ, ਚਿਪ ਕੋਈ ਚਿਪਿੰਗ ਨਹੀਂ ਉਹਦੇ ਤੇ, ਕੋਈ ਉਹਦੇ ਤੇ ਤਰੇੜ ਨਹੀਂ, ਕੋਈ ਇਹੋ ਜਿਹੀ ਗੱਲ ਆਪਾਂ ਨੂੰ। ਤੁਹਾਨੂੰ ਵੀ, ਤੁਸੀਂ ਮੈਨੂੰ ਦੱਸੋ, ਮੈਂ ਤਾਂ ਤੁਹਾਨੂੰ ਵੀ ਪੁੱਛਣਾ ਚਾਹੁੰਦਾ।
ਆਵਾਜ਼ ਆਈ ਹੈ।
ਯਾਰ, ਆਵਾਜ਼ ਤਾਂ ਦੇਖੋ, ਭਾਈ ਸਾਹਿਬ ਨੇ ਦੱਸਿਆ, ਜਿਹੜੇ ਇੱਥੇ ਨਾਲ ਰਹਿੰਦੇ, ਉਹ ਕਹਿੰਦੇ ਰੋਜ਼ ਵੀ ਸਾਨੂੰ ਆਵਾਜ਼ ਆਉਂਦੀ ਹੈ। ਤੁਹਾਡੇ ਹੀ ਪੱਤਰਕਾਰ ਵੀਰਾਂ ਨੇ ਦੱਸੋ, ਇਹ ਨਾਲ ਸੀਗੇ, ਪੁੱਛਿਆ ਨਹੀਂ ਉਹਨਾਂ ਨੂੰ ਮੈਂ ਤਾਂ ਇਦਾਂ ਮਤਲਬ ਆਵਾਜ਼ ਨੂੰ ਹੀ ਆਪਾਂ ਗ੍ਰਨੇਡ ਅਟੈਕ ਕਹਿ ਦਈਏ? ਬਟ ਅਸੀਂ ਰਿਸਪੌਂਸੀਬਲੀ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਔਰ ਕਰਾਂਗੇ, ਔਰ ਜੋ ਵੀ ਹੈ ਅਸਲੀਅਤ ਉਹ ਸਾਹਮਣੇ ਲੈ ਕੇ ਆਵਾਂਗੇ।
ਫਿਲਹਾਲ ਕੋਈ ਸਬੂਤ ਮਿਲੇ ਕੋਈ ਏਦਾਂ ਦੇ ਕੋਈ?
ਯਾਰ, ਕੋਈ ਵੀ ਦੇਖੋ, ਮੈਂ ਮੌਕੇ ਤੇ ਹੀ ਖੜਾ, ਐਸਐਚਓ ਸਦਰ ਸੀਗੇ, ਚਲੋ ਹੁਣ ਇੱਥੇ ਨੇੜੇ ਕੋਈ ਅ, ਪਿੰਡ ਦੇ ਵਿੱਚ ਲੜਾਈ ਹੋ ਰਹੀ ਹੈ, ਉਧਰ ਭੇਜਿਆ ਉਹਨਾਂ ਨੂੰ। ਤਾਂ ਉਸ ਕਰਕੇ ਸਾਨੂੰ ਕੋਈ ਚੀਜ਼ ਅ, ਜੇ ਆਈ ਨਹੀਂ, ਫੋਰੈਂਸਿਕ ਟੀਮ ਨੂੰ ਅਸੀਂ ਬੁਲਾਇਆ ਹੋਇਆ ਔਰ ਉਹਨਾਂ ਨੇ ਆ ਕੇ ਸਾਰਾ ਸੀਨ ਆਫ ਕ੍ਰਾਈਮ ਦੇਖਣਾ। ਮੇਰੀ ਤਾਂ ਤੁਹਾਨੂੰ ਵੀ ਗੁਜ਼ਾਰਿਸ਼ ਹੈ ਔਰ ਮੈਂ ਤੁਹਾਡੇ ਰਾਹੀਂ ਸਭ ਨੂੰ ਕਹਿਣਾ ਚਾਹੁੰਦਾ, ਜਿਹੜਾ ਬੰਦਾ ਗਲਤ ਅਫਵਾਹ ਫੈਲਾਉਂਦਾ, ਉਹਦੇ ਖਿਲਾਫ ਐਕਸ਼ਨ ਹੋਏਗਾ ਹੀ ਹੋਏਗਾ।
ਸਰ, ਇਹ ਲੰਬੇ ਸਮੇਂ ਤੋਂ ਚੌਕੀ ਬੰਦ ਹੈਗੀ ਜੀ?
ਬਹੁਤ ਕਾਫੀ ਦੇਰ। ਤੁਹਾਨੂੰ ਵੀ ਪਤਾ ਹੈ, ਤੁਸੀਂ ਲੋਕਲ ਰਹਿੰਦੇ ਹੋ, ਮੇਰੇ ਨਾਲੋਂ ਜ਼ਿਆਦਾ ਜਾਣਦੇ ਹੋ, ਰੋਜ਼ ਦੇਖਦੇ ਵੀ ਹੋ ਕਿ ਇਹ ਚੌਕੀ ਬਿਲਕੁਲ ਬੰਦ ਹੈ ਇੱਥੇ। ਔਰ ਅਸੀਂ ਇਹ ਕਿਉਂਕਿ ਫੋਰਸ ਦੀ ਸ਼ਾਰਟੇਜ, ਮੈਂ ਪਹਿਲਾਂ ਵੀ ਜਦੋਂ ਇੱਥੇ ਪੋਸਟਡ ਸੀ ਉਦੋਂ ਵੀ ਬੰਦ ਕੀਤੀ ਸੀਗੀ। ਇਹ ਲਾਰੈਂਸ ਰੋਡ, ਹੋਰ ਸਾਰੀਆਂ ਜਿਹੜੀਆਂ ਚੌਕੀਆਂ ਉਦੋਂ ਕਲੋਜ਼ ਕਰਤੀਆਂ ਸੀ। ਔਰ ਸਾਡੀ ਬੜੀ ਅਹ, ਜਿਹੜੀ ਪੁਲਿਸ ਫੋਰਸ ਹੈ ਉਹ ਤੇ ਬੜੀ ਸਤਰਕ ਰਹਿੰਦੀ ਹੈ ਔਰ ਅਸੀਂ ਸਾਰੇ ਰਾਤ ਨੂੰ ਈਵਨਿੰਗ ਚ ਆਫੀਸਰ ਬਾਹਰ ਹੀ ਹੁੰਦੇ ਆ। ਸੋ ਉਹਨੇ ਹੀ ਮੈਨੂੰ ਜੋ ਫਸਟ ਹੈਂਡ ਇਨਫੋਰਮੇਸ਼ਨ, ਉਹ ਉੱਥੇ ਮੌਕੇ ਤੇ ਮੌਜੂਦ ਸੀ, ਬਾਕੀ ਤਾਂ ਸਾਰੀਆਂ ਗੱਲਾਂ ਹੀ ਹੈ। ਸਾਰੀ ਫੋਰਸ ਉੱਥੇ ਹਾਜ਼ਰ ਹੈ, ਮੁਲਾਜ਼ਮ ਹਾਜ਼ਰ ਨੇ, ਉਹਨਾਂ ਨੇ ਜੋ ਦੱਸਿਆ ਮੈਂ ਨਹੀਂ, ਅਜੇ ਤੱਕ ਮੈਨੂੰ ਤਾਂ ਕੋਈ ਦਿਖੀ ਨਹੀਂ।
ਸਰ, ਕੋਈ ਹੁਣ ਤੱਕ ਕੋਈ ਸ਼ੱਕੀ ਚੀਜ਼ ਨਜ਼ਰ ਆਈ ਹੈ?
ਹੁਣ ਮੈਨੂੰ ਮੌਕਾ ਤੁਸੀਂ ਦਿਓਗੇ ਤਾਂ ਆਪਾਂ ਹੋਰ ਬਰੀਕਲੀ ਦੇਖਾਂਗੇ ਜੀ।
ਸਰ, ਕੋਈ ਕੋਈ ਜਗ੍ਹਾ ਕੋਈ ਚੀਜ਼ ਐਸੀ ਮਿਲੀ ਹੋਵੇ ਕੋਈ ਮੌਕੇ ਤੇ?
ਭਾਜੀ, ਜੇ ਮਿਲੀ ਹੁੰਦੀ ਤਾਂ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਦਾ। ਦੇਖੋ, ਤੁਸੀਂ ਮੈਨੂੰ ਫੋਲੋ ਕਰ ਰਹੇ ਹੋ with the camera ever since I came, ਔਰ ਜਦੋਂ ਦੇ ਮੈਂ ਤਾਂ ਇਸ ਗੱਲ ਦੇ ਵੀ ਹੈਰਾਨ ਆ।
ਸਰ ਅਸੀਂ ਸਰ ਅਸੀਂ ਸਵਾਲ ਵਾਰ-ਵਾਰ ਇਸੇ ਕਰਕੇ ਕਰਕੇ ਬਾਅਦ ਚ
ਇਹ
ਜਦ ਜਨਤਾ ਨੂੰ ਪਤਾ
ਪ੍ਰੈਸ ਨੋਟ ਕੁਝ ਹੋਰ ਆ ਜਾਂਦਾ, ਉਹ ਸਾਡੇ ਤੇ ਵੀ ਸਵਾਲ ਖੜੇ ਹੋ ਜਾਂਦੇ ਆ।
ਨਹੀਂ, ਮੇਰੀ ਸੁਣੋ ਨਾ ਪ੍ਰੈਸ ਨੋਟ।
ਟਾਲਾ ਚੌਂਕੀ 'ਚ ਵੀ ਇਹੋ ਹੀ ਹੋਇਆ ਸੀ ਉਸ ਤੇ।
ਨਹੀਂ, ਦੇਖੋ, ਮੇਰੀ ਗੱਲ ਸੁਣੋ। ਆਪਾਂ ਮੈਂ ਤਾਂ ਦੇਖੋ ਜਿਹੜੀ ਗੱਲ ਕਹੂੰਗਾ ਵਿਦ ਫੁੱਲ ਰਿਸਪੌਂਸਿਬਿਲਟੀ ਕਹੀ ਸੀ, ਔਰ ਮੈਂ ਵੀ ਇਹ ਹੁਣ ਫੇਰ ਤੁਹਾਨੂੰ ਕਹਿ ਰਿਹਾ ਵੀ ਤੁਸੀਂ ਮੈਨੂੰ ਦੱਸ ਦਿਓ, ਤੁਸੀਂ ਸਾਰੇ ਐਜੂਕੇਟਿਡ ਬੰਦੇ ਹੋ ਔਰ ਤੁਸੀਂ ਸਭ ਤੋਂ ਵੀ ਪਹਿਲਾਂ ਉੱਥੇ ਮੌਕੇ ਤੇ ਆ ਗਏ। ਮੈਂ ਤਾਂ ਉਸ ਗੱਲ ਤੇ ਵੀ ਹੈਰਾਨ ਆ ਵੀ ਪ੍ਰੈਸ ਨੂੰ ਕਿੱਦਾਂ ਇੰਨੀ ਜਲਦੀ ਪਤਾ ਲੱਗ ਜਾਂਦਾ।
ਉਹਨੀ ਆਵਾਜ਼ ਆਈ ਨਾ ਤੇ ਲੋਕਲ ਬੰਦਿਆਂ ਨੇ
ਧਮਾਕਾ ਆ ਗਿਆ ਸਰ
ਯਾਰ ਦੇਖੋ, ਮੈਂ ਉਹੀ ਗੱਲ ਕਹਿ ਰਿਹਾ, ਅਫਵਾਹ ਤੋਂ ਬਚਣ ਦੀ ਲੋੜ ਹੈ।
ਆਵਾਜ਼ ਕਿਤੋਂ ਵੀ ਆ ਸਕਦੀ।
ਔਰ ਤੁਸੀਂ ਸਾਰੇ ਹੁਣ ਮੇਰੇ ਨਾਲ ਹੱਸ ਰਹੇ ਹੋ। ਯਾਰ, ਆਪਾਂ ਰਿਸਪੌਂਸਿਬਲ ਬੰਦੇ ਆ, ਆਪਾਂ ਲੋਕਾਂ ਨੂੰ ਸਹੀ ਮੈਸੇਜ ਦੇਣਾ ਹੈ ਔਰ ਆਪਾਂ ਇਸ ਗੱਲ ਤੇ ਵਚਨਬੱਧ ਆ ਕਿ ਅਸੀਂ ਲੋਕਾਂ ਨੂੰ ਸਿਕਿਉਰ ਫੀਲਿੰਗ ਦੇਣੀ ਦੇਣੀ ਹੈ। ਅਸੀਂ ਤਾਂ ਸਾਰੀ ਰਾਤ ਆਪ ਬਾਹਰ ਰਹੀਦਾ ਇਸੇ ਕਰਕੇ, ਤਾਂ ਕਿ ਲੋਕਾਂ ਨੂੰ ਇਹ ਨਾ ਫੀਲਿੰਗ ਹੋਵੇ ਕਿ ਪੁਲਿਸ ਇਨਐਕਟਿਵ ਹੈ। ਔਰ ਤੁਸੀਂ ਦੇਖੋ, ਮੁੰਡੇ ਜਿਹੜੇ ਨਾਕੇ ਵਾਲੇ, I would appreciate, ਕਿੰਨਾ ਸਟਰੋਂਗ ਨਾਕਾ ਲਾਇਆ ਹੋਇਆ ਉਹਨਾਂ ਨੇ ਔਰ ਕਿੰਨਾ ਜ਼ਿਗ ਜ਼ੈਗ ਨਾਲ ਵਧੀਆ ਚੈਕਿੰਗ ਕਰ ਰਹੇ ਹੋ ਆਲਰੇਡੀ।
ਸਰ, ਜੇ ਜੇਕਰ ਇਹ ਬਲਾਸਟ ਨਹੀਂ ਹੈ, ਜਿਵੇਂ ਜਿਹੜੇ ਲੋਕ ਇਹੋ ਜਿਹੀਆਂ ਫਲ- ਅਫਵਾਹਾਂ ਫੈਲਾਉਂਦੇ ਨੇ,
ਉਹਨਾਂ ਤੇ ਕੋਈ
ਕਾਰਵਾਈ ਹੋਵੇਗੀ ਸਰ?
ਤਾਂ ਫਿਰ ਉਹਨਾਂ ਦੇ ਖਿਲਾਫ ਕੋਈ ਕਾਰਵਾਈ?
ਬਿਲਕੁਲ ਕਰਾਂਗੇ ਜੀ, ਬਿਲਕੁਲ। ਔਰ ਇਹ ਇਹ ਮੈਂ ਤੁਹਾਡੇ ਨਾਲ ਮਤਲਬ ਆਈ ਪ੍ਰੋਮਿਸ ਵਿਦ you ਕਿ ਇਹੋ ਜਿਹੀਆਂ ਚੀਜ਼ਾਂ ਆਪਾਂ ਬਿਲਕੁਲ ਬਰਦਾਸ਼ਤ ਨਹੀਂ ਕਰਨੀਆਂ। Thank you.
ਬਿਲਕੁਲ, ਤੁਸੀਂ ਵੇਖ ਸਕਦੇ ਹੋ ਕਿ ਪੁਲਿਸ ਵੱਲੋਂ ਸਾਫ਼।
ਬਿਲਕੁਲ ਜੀ।